ਘਰੇ ਵਿਸਾਖ ਦੀ ਆਟਾ ਖੰਡ ਨਾ ਹੋਵੇ, ਉਹ ਐਂ ਕਰਤਾ, ਐਂ ਕਰ। ਕਿਸੇ ਬੰਦੇ ਦਾ ਆਪਦੇ ਉੱਤੇ ਟੈਗ ਨਾ ਲਵਾਓ। ਹਾਂ, ਕੋਈ ਰਣਜੀਤ ਸਿੰਘ ਦੀ ਇੱਕ ਗੱਲ ਇਹ ਆ, ਲੇਟੈਸਟ ਮੁੱਦਾ ਚੱਲ ਰਿਹਾ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਵੀ ਉਹ ਅਕਾਲ ਤਖਤ ਸਾਹਿਬ ਪੇਸ਼ ਹੋਏ। ਕਈ ਜਾਣਿਆਂ ਨੇ ਸਲਾਹਿਆ ਵੀ ਚੰਗਾ ਕਰਿਆ, ਕਈ ਜਾਣੇ ਕਹਿੰਦੇ ਨੇ ਮਾੜਾ, ਵਗੈਰਾ ਵਗੈਰਾ ਬੋਲਦੇ ਨੇ। ਇਸ ਤੋਂ ਜਿਹੜੀ ਅਗਲੀ ਕੰਮ ਦੀ ਗੱਲ ਸੁਣਨ ਵਾਲੀ ਉਹ ਇਹ ਹੈ ਵੀ ਰਣਜੀਤ ਆਪਦੇ ਖੁਦ ਦੀਵਾਨਾਂ 'ਚ ਇਹ ਗੱਲ ਕਹਿੰਦਾ ਵੀ ਛੋਟੀਆਂ ਚੀਜ਼ਾਂ ਦਾ ਤੁਹਾਡੀ ਜ਼ਿੰਦਗੀ 'ਚ ਵੱਧ ਅਸਰ ਪੈਂਦਾ, ਵੱਡੀਆਂ ਦਾ ਨਹੀਂ ਪੈਂਦਾ। ਬਾਹਰੇ ਕੀ ਹੋਇਆ ਕੀ ਨਾ ਹੋਇਆ ਉਹ ਤਾਂ ਯਾਰ ਮੈਟਰ ਹੀ ਨਹੀਂ ਕਰਦਾ, ਠੀਕ ਹੈ। ਕਈਆਂ ਦੇ ਤਾਂ ਸੱਚੀ ਗੱਲ ਇੰਨਾ ਕੁ ਵੀ ਘਰੇ ਵਿਸਾਖ ਦੀ ਆਟਾ ਖੰਡ ਨਾ ਹੋਵੇ, ਉਹ ਐਂ ਕਰਤਾ, ਐਂ ਕਰਤਾ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਉਹ ਵੀ ਇਹ ਚੀਜ਼ ਬੋਲੀ ਜਾਂਦੇ ਨੇ, ਹਨਾ। ਚਲੋ ਵੱਖੋ ਵੱਖਰਾ ਹਰੇਕ ਬੰਦੇ ਦੀ ਸੋਚ ਆ, ਉਹਨੂੰ ਅਧਿਕਾਰ ਵੀ ਆ ਬੋਲਣ ਦਾ। ਪਰ ਇੱਕ ਚੀਜ਼ ਤੁਹਾਨੂੰ ਕੁਦਰਤੀ, ਤੁਹਾਨੂੰ ਨਹੀਂ, ਆਪਦਾ ਮੇਰਾ ਨਜ਼ਰੀਆ ਖੁਦ ਆ, ਪਲੇਟਫਾਰਮ ਆਪਾਂ ਇਹਤੇ ਫੇਸਬੁੱਕ ਤੇ ਗੱਲ ਕਰਦੇ ਆ ਵੀ ਜਿਹੜੀ ਮੇਨ ਗੱਲ ਕਰਨ ਵਾਲੀ ਸੀਗੀ, ਕਿਸੇ ਬੰਦੇ ਦਾ ਆਪਦੇ ਉੱਤੇ ਟੈਗ ਨਾ ਲਵਾਓ। ਹਾਂ, ਕੋਈ ਰਣਜੀਤ ਦਾ ਘਾਣਾ ਹੁੰਦਾ ਗਾ ਵੀ ਇੱਕ ਦਰਵਾਜ਼ਾ ਹੁੰਦਾ, ਆਪਾਂ ਕਿਸੇ ਸੰਪਰਦਾ ਤਾਈਂ ਜਾਂ ਕਿਸੇ ਵੀ ਬੰਦੇ ਰਾਹੀਂ ਆਪਾਂ ਉਹਦੇ 'ਚ ਐਂਟਰ ਕਰਦੇ ਆ। ਪਰ ਸਭ ਤੋਂ ਵੱਡੀ ਗੱਲ ਗੁਰਬਾਣੀ ਦੇ ਉਹਨੂੰ ਸਮਝਣਾ, ਉਹਦੇ ਲੜ ਲੱਗਣਾ। ਲੜ ਲੱਗਣਾ ਵੀ ਇਹੀ ਆ ਵੀ ਬਾਣੀ ਨੂੰ ਸਮਝੋ, ਉਹਨੂੰ ਆਪਣੀ ਜੀਵਨ ਦੇ ਵਿੱਚ ਲਾਗੂ ਕਰੋ, ਹਨਾ। ਤੁਸੀਂ ਕਿਸੇ ਦਾ ਟੈਗ ਨਾ ਲਵਾਓ ਯਾਰ, ਫਿਰ ਵੀ ਕੋਈ ਨਾ ਕੋਈ ਇਨਸਾਨ ਆ। ਹੁਣ ਦੇਖੇ ਨੇ ਕਈ ਬੰਦੇ, ਪਾਰਟੀਆਂ ਹੁੰਦੀਆਂ ਨੇਗੀਆਂ, ਕੋਈ ਜਿਹੜੀਆਂ ਲੀਡਰ ਵਾਲੀਆਂ ਹੁੰਦੀਆਂ ਨੇ, ਕੋਈ ਕਿਸੇ ਪਿੱਛੇ ਲੱਗਦਾ, ਕੋਈ ਕਿਸੇ, ਫਿਰ ਜਦੋਂ ਬਦਲ ਜਾਂਦੇ ਨੇ ਉਹ ਵਿਚਾਰਿਆਂ ਨੂੰ ਫਿਰ ਔਖਾ ਹੁੰਦਾ, ਉਹ ਕੋਈ ਵੱਡੀਆਂ ਵੱਡੀਆਂ ਸਟੇਟਮੈਂਟਾਂ ਕੁਛ ਵੀ ਦਿੰਦੇ ਨੇ। ਇਸ ਕਰਕੇ ਆਪਣਾ ਤਾਂ ਇਹ ਮਸਲਾ ਹੀ ਨਹੀਂ ਹੈ। ਕਈ ਤਾਂ ਬਾਹਲੇ ਹੀ ਔਖੇ ਹੋਏ ਪਏ ਨੇ, ਉਹਨਾਂ ਨੂੰ ਤਾਂ ਐਂ ਵੀ ਉਲਟੀਆਂ ਕਰੀ ਜਾਂਦੇ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਫਿਰ ਉਹਨਾਂ ਨੂੰ ਜਵਾਬ ਦੇਈ ਜਾਂਦੇ ਨੇ ਮਾੜੀ ਮਾੜੀ ਗੱਲ ਤੇ। ਐਂ ਹੁੰਦਾ ਵੀ ਇੱਕ ਇੱਕ ਦਿਨ ਚ 15-15, 20-20 ਪੋਸਟਾਂ ਉਹ ਕਰੀ ਜਾਂਦੇ ਨੇ, ਐਂ ਹੋ ਗਿਆ, ਐਂ ਹੋ ਗਿਆ। ਕਈਆਂ ਨੂੰ ਤਾਂ ਹਜਮ ਨਹੀਂ ਆ ਰਹੀ ਵੀ ਛੇਤੀ ਬੋਲੀਏ, ਉਲਟੀ ਕਰੀਏ। ਉਹਨੇ ਕਹਿ ਵੀ ਦਿੱਤਾ। ਤੁਹਾਨੂੰ ਜਿਹੜੇ ਬੰਦੇ ਦੀ ਕੋਈ ਵੀ ਚੀਜ਼ ਵਧੀਆ ਲੱਗਦੀ ਆ, ਬਾਣੀ ਮੁਤਾਬਕ ਵੀ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਏ, ਹਨਾ। ਤੁਹਾਨੂੰ ਲੱਗਦਾ ਵੀ ਆਹ ਗੱਲ ਕਿਸੇ ਦੀ ਵੀ, ਹੁਣ ਅਸੀਂ ਤਾਂ ਯਾਰ ਸਾਨੂੰ ਕੋਈ ਆਖੇ ਵੀ ਤੁਸੀਂ ਐਂ ਬੋਲਦੇ ਹੋ, ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਨੂੰ ਵੀ ਸੁਣ ਲਈਦਾ, ਹਰਨੇਕ ਸਿੰਘ ਨਿਊਜ਼ੀਲੈਂਡ ਵਾਲੀ ਦੇ ਵਿਚਾਰ ਕਦੇ ਕਦੇ ਆ ਜਾਂਦੇ ਨੇ ਸਾਹਮਣੇ, ਪਿੰਦਰਪਾਲ, ਜਿੰਨੇ ਨੇ ਵੀ ਸਾਰਿਆਂ ਨੂੰ ਸੁਣ ਲਈਦਾ ਬੰਦਾ ਕੀ ਕਹਿੰਦਾ, ਠੀਕ ਹੈ। ਇਹਦਾ ਕੋਈ ਮਸਲਾ ਹੀ ਨਹੀਂ ਕਿ ਤੁਹਾਨੂੰ ਕੋਈ ਚੀਜ਼ ਚੰਗੀ ਲੱਗਦੀ ਹੈ ਅਪਣਾਉਣ ਵਾਲੀ, ਠੀਕ ਆ। ਰਣਜੀਤ ਸਿੰਘ ਦੀ ਇੱਕ ਗੱਲ ਇਹ ਆ, ਲਿਸਟ ਬਣਦੀ ਆ ਵੱਡੀ। ਪਹਿਲਾਂ ਤਾਂ ਉਸ ਬੰਦੇ ਨੇ ਆਪਦੀ ਕੋਈ ਜ਼ਮੀਨ ਨਹੀਂ ਨਾਮ ਲਵਾਈ ਪਰਮੇਸ਼ਰ ਦਵਾਰ ਦੀ, ਉਹ ਕਹਿੰਦਾ ਵੀ ਸਾਰੀ ਗੁਰੂ ਗ੍ਰੰਥ ਸਾਹਿਬ ਆ ਪਹਿਲੀ। ਦੂਸਰੀ, ਅੱਜ ਤੱਕ ਪਰਮੇਸ਼ਰ ਦਵਾਰ ਸਾਹਿਬ ਵਿਖੇ ਸਿੱਖ ਰਹਿਤ ਮਰਿਆਦਾ ਲਾਗੂ ਹੋਈ ਹੁਣ ਤੱਕ ਸਕਦੀ। ਉਹ ਉਹਨਾਂ ਦੇ ਦੀਵਾਨ ਬੰਦ ਸੀ, ਜਿਵੇਂ ਵੀ ਉਹਨਾਂ ਦੀ ਫਾਈਟ ਚੱਲਦੀ ਸੀ ਕੁਛ ਵੀ, ਪਰ ਉੱਥੇ ਪਰਮੇਸ਼ਰ ਦਵਾਰ ਸਾਰਿਆਂ ਨਾਲੋਂ ਜ਼ਿਆਦਾ ਸਿੱਖ ਰਹਿਤ ਮਰਿਆਦਾ ਲਾਗੂ ਸੀ। ਠੀਕ ਹੈ, ਤੀਸਰੇ ਨੰਬਰ ਤੇ ਗੱਲ ਰਣਜੀਤ ਨੇ ਇੱਕ ਚੀਜ਼ ਬੜੀ ਵਧੀਆ ਆਖੀ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਅਸੀਂ ਪੜ੍ਹਦੇ ਆਏ ਆ, ਸਾਰੇ ਕਿਤੇ ਨੈੱਟ ਤੇ ਪਿਆ 14 ਅਪ੍ਰੈਲ ਦਾ, ਉਹ ਸਿਰਫ ਪੂਰੇ ਪੰਜਾਬ 'ਚ ਜਿੰਨੀਆਂ ਜਥੇਬੰਦੀਆਂ ਸੀ, ਜਿੱਥੇ ਵੀ ਸਿੱਖ ਕੌਮ ਵਰਤਦੀ ਸੀ, ਇਕੱਲੀ ਪਰਮੇਸ਼ਰ ਦਵਾਰ 14 ਅਪ੍ਰੈਲ ਨੂੰ ਗੁਰੂ ਨਾਨਕ ਦੇਵ ਜੀਆਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੀ, ਇਹ ਉਹਦੀ ਪ੍ਰਾਪਤੀ ਸੀ। ਚਲੋ ਉਹਨੇ ਮਨ ਦੇ ਉੱਤੇ ਕੰਮ ਕਰਿਆ, ਇੱਕ ਇਹ ਚੀਜ਼ ਬੜਾ ਸੋਹਣਾ ਕਨਸੈਪਟ ਸਮਝਾਇਆ ਵੀ ਰੱਬ ਬੰਦੇ ਦੇ ਅੰਦਰ ਆ ਸਭ ਕੁਝ। ਠੀਕ ਆ, ਉਹ ਉਹਦਾ ਮਸਲਾ ਵੀ ਉਹ ਕਿਤੇ ਗਿਆ ਕਿਤੇ ਨਾ ਗਿਆ। ਸੋਨੂੰ ਜਿਹੜੀ ਗੱਲ ਚੰਗੀ ਲੱਗਦੀ ਹੈ, ਠੀਕ ਆ ਯਾਰ, ਕਿਉਂ ਟੱਕਰਾਂ ਮਾਰਦੇ ਹੋ ਵਾਧੂ ਦੀਆਂ ਵਿੱਚ? ਉਹਨੇ ਐਂ ਕਰਤਾ, ਅਕਾਲ ਤਖਤ ਦੇ ਐਂ ਵਗ ਗਿਆ, ਸਾਰੀਆਂ ਅੱਧੇ ਦਾ ਸੱਚੀ ਗੱਲ ਮੈਨੂੰ ਲੱਗਦਾ ਜੇ ਉਹ ਚਾਰ ਰੋਟੀਆਂ ਖਾਂਦੇ ਹੋਣਗੇ, ਇੱਕੇ ਖਾਂਦੇ ਹੋਣਗੇ, ਵੀ ਅੰਦਰੋਂ ਹੋ ਨਹੀਂ ਜਾਂਦਾ, ਉਹ ਛੇਤੀ ਬੋਲੀਏ, ਛੇਤੀ ਦੱਸੀਏ, ਕੋਈ ਗੱਲ ਆ ਜਾਂਦੀ ਹੈ, ਬੋਲੀ ਜਾਂਦੇ ਨੇ। ਤੁਸੀਂ ਆਪਦਾ ਦੇਖੋ, ਐਂ ਤਾਂ ਕਿਸੇ ਦੇ ਘਰੇ ਖੰਡ ਆਟਾ ਮੁੱਕਿਆ ਪਿਆ ਹੋਵੇ, ਉਹ ਮਰੀ ਜਾਂਦਾ ਹੋਵੇ ਜੱਕੜ ਬੈਠਾ, ਆਪਣਾ ਤਾਂ ਮਸਲਾ ਹੀ ਨਹੀਂ ਹੈ। ਠੀਕ ਹੈ, ਤੁਹਾਨੂੰ ਕਿਤੋਂ ਵੀ ਕੋਈ ਚੰਗੀ ਚੀਜ਼ ਲੱਗਦੀ ਉਹਨੂੰ ਅਪਣਾਓ, ਆਪਦੇ ਜੀਵਨ 'ਚ ਲਾਗੂ ਕਰੋ, ਗੱਲ ਖਤਮ। ਠੀਕ ਹੈ, ਆਪਦਾ ਹਾਂ ਗਰਾਊਂਡ ਲੈਵਲ ਤੇ ਤੁਹਾਨੂੰ ਸਮਝ ਆ ਗਈ, ਤੁਹਾਨੂੰ ਰਣਜੀਤ ਜੇ ਕੁਛ ਚੰਗੀ ਚੀਜ਼ ਦੇ ਕੇ ਜਾਂਦਾ ਉਹਨੂੰ ਅਪਣਾਓ, ਤੁਹਾਨੂੰ ਕੀ ਲੋੜ ਆ ਬਈ। ਠੀਕ ਹੈ, ਉਹਨੇ ਐਂ ਕਰ ਲਿਆ, ਐਂ ਕਰ ਲਿਆ, ਫੇਰ ਚਲੋ ਕਰ ਲਿਆ ਫੇਰ। ਠੀਕ ਹੈ, ਜਿਹੜੇ ਬੰਦੇ ਨੂੰ ਚੱਲ ਅਸੀਂ ਆਏ ਨਹੀਂ ਕਹਿੰਦੇ, ਮੰਨੋ ਪੰਜ ਬੰਦੇ ਨਹੀਂ ਯਾਰ ਸੁਣਦੇ, ਉਹਦੇ ਘਰ ਦੇ ਨਹੀਂ ਉਹਨੂੰ ਜਾਣਦੇ, ਉਹ ਛੱਡਣ ਲੱਗਿਆ ਪਿਆ, ਇਹ ਹੋਇਆ ਪਿਆ, ਇਹ ਹੋਇਆ ਪਿਆ, ਸਕਦੀ ਅਸੀਂ ਆ ਕੁਛ ਵੀ, ਠੀਕ ਹੈ, ਐਡੇ ਹੋਏ ਨਹੀਂ ਹੈ। ਸੋ ਇਸ ਕਰਕੇ ਭਾਈ ਆਪਦਾ ਪਹਿਲਾਂ ਘਰ ਦੇਖੋ, ਆਪਦਾ ਤੁਹਾਡਾ ਕੋਈ ਆਲੇ ਦਾਲੇ ਦਾ ਫਰਜ਼ ਆ ਉਹ ਪੂਰਾ ਕਰੋ। ਤੁਹਾਡਾ ਤਾਂ ਮਸਲਾ ਹੀ ਨਹੀਂ, ਤੁਸੀਂ ਨਾ ਤਾਂ ਤਿੰਨਾਂ ਚੋਂ ਨਾ 13 ਚੋਂ। ਠੀਕ ਹੈ, ਸੋ ਇਸ ਕਰਕੇ ਇਹੋ ਜਿਹੇ ਕੰਮਾਂ ਤੋਂ ਦੂਰੇ ਰਹੋ, ਕਿਤੋਂ ਚੰਗੀ ਚੀਜ਼ ਮਿਲਦੀ ਆ ਅਪਣਾ ਲਓ, ਨਹੀਂ ਨਾ। ਧੰਨਵਾਦ।